ਸਾਰੇ ਡਿਜ਼ਾਈਨ ਨਵੇਂ ਹੈ, ਫੈਂਸੀ ਮਾਲ ਆਇਆ, ਅੱਧੇ ਰੇਟਾਂ ਤੇ ਹੈ, 50 ਆਫ ਤੇ ਹੈ, ਬਾਜ਼ਾਰ ਨਾਲੋਂ ਘੱਟ ਹੈ। ਆਪਾਂ ਦਵਾਂਗੇ ਵੈਰਾਈਟੀ ਨਵੀਂ ਔਰ ਰੇਟ ਦਵਾਂਗੇ ਅੱਧੇ। ਦੇਖੋ, ਵੀਡੀਓ ਬਣ ਰਹੀ ਹੈ, ਬਲੌਗ ਬਣ ਰਿਹਾ ਹੈ, ਮਾਲ ਬਹੁਤ ਜ਼ਿਆਦਾ ਹੈ, ਅਸੀਂ ਤੁਹਾਨੂੰ ਫਾਸਟ ਦਿਖਾਵਾਂਗੇ, ਸਕਰੀਨਸ਼ਾਟ ਬਣਦੀ। ਅਰੇ ਭਾਜੀ, ਆਹ ਆਰਟੀਕਲ ਬਿਲਕੁਲ ਨਵਾਂ, ਚੈੱਕ ਕਰੋ ਵੀਰੇ, ਚੈੱਕ ਕਰੋ, ਸੋਹਣੇ ਸੋਹਣੇ design, party wear suit, rate ਮਿਲਣਗੇ।
ਆ ਲਓ ਭਾਜੀ, ਅਗਲਾ।
ਆ ਲਓ, ਇੱਕ ਹੋਰ ਆ ਗਿਆ ਜੀ, ਇੱਕ ਹੋਰ ਆ ਗਿਆ ਡਿਜ਼ਾਈਨ, ਬਹੁਤ ਹੀ ਸੋਹਣਾ ਪਰਲ ਵਰਕ ਦਾ, ਚੈੱਕ ਕਰ ਸਕਦੇ ਹੋ। ਰੇਟ ਹੈ 3200 ਰੁਪਏ ਦਾ, 3200 ਰੁਪਏ ਦਾ। ਇੱਕ, ਦੋ, ਤਿੰਨ, ਚਾਰ, ਪੰਜ। ਇੱਕ ਹੋਰ ਆ ਗਿਆ ਭਾਜੀ, ਸਾਰੇ ਡਿਜ਼ਾਈਨ ਨਵੇਂ ਆਏ ਵੀਰ ਜੀ, ਚੈੱਕ ਕਰੀਏ ਵੀਰੇ, ਚੈੱਕ ਕਰੀਏ ਵੀਰੇ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਵੀਰੇ, ਬਹੁਤ ਹੀ ਪਿਆਰੇ।
ਆ ਲਓ ਭਾਜੀ।
ਇੱਕ ਹੋਰ, ਇੱਕ ਪੇਸਟਲ ਚਾਰਟ ਆ ਗਿਆ, ਇੰਗਲਿਸ਼ ਕਲਰ ਆ ਗਏ, ਔਰਗੰਜਾ ਤੇ ਆ ਗਏ, ਬਹੁਤ ਹੀ ਸੋਹਣੇ ਡਿਜ਼ਾਈਨ ਆ ਗਏ, ਰੇਟ ਆ ਗਏ ਅੱਧੇ, ਰੇਟ ਆ ਗਏ ਅੱਧੇ ਵੀਰੇ, ਅੱਧੇ।
ਆ ਲਓ ਭਾਜੀ, ਨਵੇਂ।
ਭਾਜੀ, ਸਾਹਿਲ ਭਾਜੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਆਪਣੇ ਕੋਲੋਂ, ਅੱਧੇ ਰੇਟਾਂ ਵਾਲੇ। ਚੈੱਕ ਕਰੀਏ ਵੀਰੇ, ਰੇਟ ਹੈ 4900 ਵੀਰੇ।
ਆ ਲਓ ਵੀਰੇ।
ਇੱਕ ਹੋਰ ਆ ਗਿਆ 3400 ਰੁਪਏ ਚ, ਚੈੱਕ ਕਰ ਲਓ ਵੀਰੇ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਰੇਟ ਹੈ 3400 ਰੁਪਏ ਦਾ ਜੀ।
ਆ ਲਓ ਭਾਜੀ, ਹੈਵੀ ਦਾਜਵਰੀ ਵਾਲੇ ਜਾਲ ਦੁਪੱਟੇ।
ਜਾਲ ਦੁਪੱਟਾ ਆ ਗਿਆ ਜੀ, ਚੈੱਕ ਕਰ ਸਕਦੇ ਹੋ, ਬਹੁਤ ਹੀ ਘੱਟ ਰੇਟਾਂ ਤੇ, ਬਹੁਤ ਹੀ ਨਾਰਮਲ ਰੇਟਾਂ ਤੇ ਜਾਲ ਦੁਪੱਟਾ ਆ ਗਿਆ ਵੀਰੇ, ਬਹੁਤ ਸੋਹਣੇ ਕਲਰ ਆ ਗਏ, ਪਾਰਟੀ ਵੇਅਰ ਸੂਟ ਹੈ, ਰੇਟ ਹੈ 6800 ਭਾਜੀ।
ਆ ਲਓ ਭਾਜੀ, 4000 ਦੀ ਰੇਂਜ ਚ ਕੰਟਰਾਸਟ ਦੁਪੱਟਾ।
ਓਹੋ ਹੋ ਹੋ, 4000 ਰੁਪਏ ਸੂਟ ਆ ਗਿਆ, ਕੰਟਰਾਸਟ ਦੁਪੱਟੇ ਚੈੱਕ ਕਰ ਸਕਦੇ ਹੋ, ਚਾਰੇ ਕਲਰ ਬਹੁਤ ਪਿਆਰੇ ਹੈ, ਕੰਟਰਾਸਟ ਦੁਪੱਟਾ ਹੈ, ਜਿਵੇਂ ਕਿ ਆਹ ਕੀ ਹੈ, ਪਿੰਕ ਨਾਲ ਰਾਣੀ ਦੁਪੱਟਾ, ਇਹ ਕੰਟਰਾਸਟ ਆਈਟਮ ਹੈ, ਡਿਜ਼ਾਈਨ ਸੋਹਣੇ ਵੀਰੇ।
ਆ ਲਓ ਭਾਜੀ, ਫੋਰ ਸਾਈਡਡ ਦੁਪੱਟਾ, 4250।
ਲੋ ਜੀ ਭਾਜੀ, ਇੱਕ ਹੋਰ ਆ ਗਿਆ, ਬਹੁਤੀ ਘੱਟ ਰੇਟਾਂ ਤੇ, ਬਹੁਤੀ ਨਾਰਮਲ ਰੇਟਾਂ ਤੇ, ਬਹੁਤੀ ਜਾਇਜ਼ ਰੇਟਾਂ ਤੇ ਪਰਲ ਵਰਕ ਆ ਗਿਆ ਭਾਜੀ, ਪਰਲ ਵਰਕ, ਸਾਰੇ ਡਿਜ਼ਾਈਨ ਨਵੇਂ ਭਾਜੀ।
ਆ ਲਓ ਭਾਜੀ, ਮੀਡੀਅਮ ਏਜ ਲਈ।
ਆ ਲੋ ਵੀਰੇ, ਮੀਡੀਅਮ ਕਲਰ ਚੈੱਕ ਕਰ ਲਓ ਵੀਰੇ, ਬਹੁਤ ਹੀ ਸੋਹਣੇ ਕਲਰ ਹੈ, ਬਹੁਤ ਹੀ ਪਿਆਰੇ, ਰੇਟ ਹੈ 3200 ਰੁਪਏ ਦਾ, ਆਰਟੀਕਲ ਬਹੁਤ ਸੋਹਣਾ ਵੀਰੇ।
ਆ ਲਓ ਭਾਜੀ, ਦਬਕਾ ਵਰਕ।
ਇੱਕ ਹੋਰ ਆ ਗਿਆ ਵੀਰੇ, ਦਬਕਾ ਵਰਕ ਦੇ ਸੂਟ ਆ ਗਏ, ਹੈਵੀ ਸੂਟ ਆ ਗਏ, 10 ਜਨਵਰੀ ਵਾਲੇ ਆ ਗਏ 50% ਡਿਸਕਾਊਂਟ ਤੇ। ਇੱਕ ਹੋਰ ਆ ਗਿਆ ਜੀ, ਇੱਕ ਹੋਰ ਆ ਗਿਆ, ਇੱਕ ਹੋਰ ਨਵਾਂ ਪੀਸ ਆ ਗਿਆ ਭਾਜੀ, ਚੈੱਕ ਕਰੀਏ ਜੋ। ਬਹੁਤ ਸੋਹਣੇ ਡਿਜ਼ਾਈਨ ਹੈ, ਪਾਰਟੀ ਵੇਅਰ ਸੂਟ ਹੈ, 50% ਡਿਸਕਾਊਂਟ ਤੇ, ਸਾਰੇ ਡਿਜ਼ਾਈਨ ਨਵੇਂ ਭਾਜੀ।
ਆ ਲਓ ਜਾਲ ਦੁਪੱਟਾ।
ਆ ਲਓ ਜੀ, ਜਾਲ ਦੁਪੱਟਾ ਆ ਗਿਆ, ਸਾਰੇ ਡਿਜ਼ਾਈਨ ਨਵੇਂ ਆ ਗਏ, ਜਾਲ ਦੁਪੱਟਾ ਆ ਗਿਆ, ਹੈਵੀ ਵਰਕ ਆ ਗਿਆ, ਚਾਂਦੀ ਵਰਕ ਆ ਗਿਆ, ਸੋਹਣੀ ਆਈਟਮ ਆ ਗਈ, ਪਾਰਟੀ ਵੇਅਰ ਸੂਟ ਆ ਗਏ, 50 ਆਫ ਤੇ ਆ ਗਏ ਭਾਜੀ।
ਆ ਲਓ ਭਾਜੀ, ਗੂੜੇ ਰੰਗ।
ਇੱਕ ਹੋਰ ਆ ਗਿਆ ਜੀ, ਇੱਕ ਹੋਰ ਆ ਗਿਆ, ਇੱਕ ਹੋਰ ਆ ਗਿਆ ਵੀਰੇ, ਇੱਕ ਹੋਰ ਆ ਗਿਆ, ਬਹੁਤ ਹੀ ਸੋਹਣਾ ਡਿਜ਼ਾਈਨ ਆ ਗਿਆ, ਪਾਰਟੀ ਵੇਅਰ ਸੂਟ ਆ ਗਏ 50% ਡਿਸਕਾਊਂਟ ਤੋਂ, ਬਹੁਤ ਹੀ ਘੱਟ ਰੇਟਾਂ ਤੇ।
ਆ ਲਓ ਭਾਜੀ, ਮੇਲਾ ਸੂਟਾਂ ਦਾ।
ਆ ਲਓ ਜੀ, ਇੱਕ ਹੋਰ ਆ ਗਿਆ ਵੀਰੇ, ਮੇਲਾ ਸੂਟਾਂ ਦਾ, ਮੇਲਾ ਸੂਟਾਂ ਦਾ ਵੀਰੇ, ਮੇਲਾ ਸੂਟਾਂ ਦਾ। ਚੈੱਕ ਕਰ ਲਓ ਵੀਰੇ, ਕਲਰ ਡਿਜ਼ਾਈਨ ਚੈੱਕ ਕਰ ਲਓ, ਕਿੱਡੇ ਸੋਹਣੇ ਸੋਹਣੇ ਡਿਜ਼ਾਈਨ ਹੈ, ਸਾਰਾ ਫਰੈਸ਼ ਮਾਲ ਹੈ, ਬੁੱਧਵਾਰ ਦਾ।
ਪਹਾੜ ਲਾ ਦੇਣਾ ਭਾਜੀ, ਪਹਾੜ।
ਭਾਜੀ, ਇੰਨੀ ਵੈਰਾਈਟੀ ਨਹੀਂ ਮਿਲਣੀ, ਚੈੱਕ ਕਰ ਲਓ ਢੇਰ ਮੇਰਾ, ਸਾਰਾ ਹੈਂਡ ਵਰਕ ਦਾ, ਇੱਕ ਸੂਟ ਵੀ ਮਸ਼ੀਨੀ ਵਰਕ ਦਾ ਨਹੀਂ, ਫੈਂਸੀ ਰੇਟ ਬਹੁਤ ਹੀ। ਇੱਕ ਹੋਰ ਆ ਭਾਜੀ, ਦਬਕਾ ਆ ਗਿਆ ਵੀਰੇ, ਦਬਕਾ ਚੈੱਕ ਕਰ ਲਓ ਵੀਰੇ, ਬਹੁਤ ਹੀ ਸੋਹਣਾ ਦਬਕਾ, 4, 5, 6 ਕਲਰ, 4, 5, 6 ਕਲਰ, 4, 5, 6 ਕਲਰ ਭਾਜੀ।
ਭਾਜੀ, ਪਹਾੜ ਲੱਗ ਗਿਆ, ਪਹਾੜ ਲੱਗ ਗਿਆ ਸੂਟਾਂ ਦਾ ਭਾਜੀ, ਪਹਾੜ ਲੱਗ ਗਿਆ। ਆ ਸਾਰੇ ਡਿਜ਼ਾਈਨ ਮਿਲਣੇ ਆ ਵੀਰੇ ਤੁਹਾਨੂੰ। ਇਹ ਸਾਰੇ ਜਿਹੜੇ ਬਲੌਗ ਦੇ ਵਿੱਚ ਅਸੀਂ ਡਿਜ਼ਾਈਨ ਦਿਖਾ ਰਹੇ ਹਾਂ ਦਾਜਵਰੀ ਵਾਲੇ ਪਾਰਟੀ ਵੇਅਰ ਮੀਡੀਅਮ ਕਲਰਾਂ ਦੇ ਵਿੱਚ, ਲੜਕੀਆਂ ਵਾਲੇ, ਮੀਡੀਅਮ ਏਜ ਵਾਲੇ, ਹਰ ਤਰ੍ਹਾਂ ਦੀ ਵੈਰਾਈਟੀ ਹੈ, ਹਰ ਤਰ੍ਹਾਂ ਦੀ।
ਤੁਹਾਡੇ ਪਿਆਰ ਦੀ ਵਜ੍ਹਾ ਨਾਲ ਬਲੌਗ ਬਣਦਾ ਜੀ, ਤੁਹਾਡੇ ਪਿਆਰ ਦੀ ਵਜ੍ਹਾ ਨਾਲ। ਬੜਾ ਮਿਹਨਤ ਕਰਦਾ ਮੇਰਾ ਛੋਟਾ ਭਾਈ ਸਾਹਿਲ। ਜਿੰਨਾ ਮਾਲ ਨਵਾਂ ਆਉਂਦਾ, ਸਾਰਿਆਂ ਨਾਲੋਂ ਪਹਿਲਾਂ ਮੇਰਾ ਛੋਟਾ ਭਾਈ ਸਾਹਿਲ ਚਾਰ ਹੀ ਆਈਟਮ ਦਿਖਾਉਂਦਾ, ਕੋਈ ਆਈਟਮ ਰਹਿ ਨਾ ਜਾਵੇ। ਇੰਨਾ ਮਕਸਦ ਇਹ ਹੈ ਕਿ ਕਸਟਮਰ ਦੇ ਅੱਗੇ ਕੋਈ ਆਈਟਮ ਰਹਿ ਨਾ ਜਾਵੇ ਭਾਜੀ।
ਬਿਲਕੁਲ।
ਆਪਣਾ ਇਹ ਰੋਲ ਹੈ ਭਾਜੀ।
ਤੇ ਭਾਜੀ, ਤੁਹਾਨੂੰ ਇੱਕ ਗੱਲ ਹੋਰ ਦੱਸਾਂ?
ਹਾਂਜੀ ਭਾਜੀ।
ਇੱਧਰ ਆ ਦੇਖੋ, ਗੋਰੀ ਭਾਜੀ ਆਪਣੇ ਦੇਣ ਲੈਣ ਵਾਲੇ ਸੂਟਾਂ ਦਾ ਲਾਈ ਬੈਠੇ ਆ ਪੂਰਾ ਮੇਲਾ।
ਹੈ ਨਾ, ਅਗਲੇ ਨੇ ਦਾਜ ਐਂਡ ਵਰੀ ਵਾਲੀ ਦੇਣ ਲੈਣ ਵੀ ਦੇਣ ਲੈਣ ਤੋਂ ਲੱਗੇ ਭਾਜੀ ਬੈਠੇ ਆ।
ਦੇਣ ਲੈਣ ਵੀ ਲਊਗਾ। ਆ ਜਾਓ ਜੀ ਇੱਧਰ।
ਦਿਖਾਓ ਕੀ ਲੈ ਕੇ ਆਏ ਹੋ।
ਘੁਮਾ ਦਿਓ
ਆ ਲਓ ਜੀ, ਆਪਾਂ ਜਿਵੇਂ ਕਿ ਤੁਸੀਂ ਦੇਖੀ ਹੈ ਹੈਵੀ ਵੈਰਾਈਟੀ ਦਾਜ ਐਂਡ ਵਰੀ ਦੀ, ਹੁਣ ਆਪਾਂ ਸਸਤੇ ਸੂਟ ਦੇਖ ਰਹੇ ਹਾਂ ਕਿ ਦੇਣ ਲੈਣ ਵਾਲੇ, ਜਿਵੇਂ ਕਿ ਵਿਆਹ ਸ਼ਾਦੀ ਤੇ ਕਿਸੇ ਨੂੰ ਦੇਣੇ ਆ, ਮੇਰੀ ਭੈਣ ਨੂੰ ਜਾਂ ਕਿਸੇ ਨੂੰ ਗਿਫਟ ਕਰਨੇ ਆ, ਤਾਂ ਬਹੁਤ ਘੱਟ ਰੇਟਾਂ ਤੇ ਆਏ ਆ ਜੀ ਸੂਟ। ਆ ਦੇਖੋ, 550, 650, ਬਿਲਕੁਲ ਨਾਰਮਲ ਰੇਟਾਂ ਤੇ ਨਵੇਂ ਬੇਸਾਂ ਤੇ ਆਏ ਹੈਗੇ। ਆ ਲਓ।
ਆ ਲਓ ਭਾਜੀ।
ਆ ਲਓ, ਆ ਲਓ ਭਾਜੀ, ਆ ਲਓ ਜੀ, 1050 ਰੁਪਏ। ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਨਵੇਂ ਡਿਜ਼ਾਈਨ ਆਏ ਹੈਗੇ। ਆ ਲਓ, ਆ ਦੇਖੋ ਜੀ, ਸੀਕੁਐਂਸ ਤੇ ਸਾਰਾ 650 ਰੁਪਏ, ਚਾਰ ਕਲਰ ਮਿਲਣਗੇ।
ਸ਼ਰਟਾਂ, ਸੂਟ।
ਇਹ ਕੱਲੀਆਂ ਸ਼ਰਟਾਂ ਆਈਆਂ ਜੀ, ਬੁਟੀਕ ਪੀਸ ਵੀ। ਦੁਪੱਟਾ ਮੇਰੀ ਭੈਣ ਕੋਲ ਕਿਸੇ ਕੋਲ ਹੁੰਦਾਗਾ, ਸਾਰੇ ਬੁਟੀਕ ਪੀਸ ਆਏ ਹੈਗੇ, ਦੁਪੱਟਾ ਆਪਦੀ ਚੁਆਇਸ ਨਾਲ ਲਵਾ ਸਕਦੇ ਆ।
ਹਜ਼ਾਰ ਹਜ਼ਾਰ ਵਾਲੇ 500।
ਲਓ ਜੀ, ਹਜ਼ਾਰ ਹਜ਼ਾਰ ਵਾਲੇ 500-500 ਰੁਪਏ, ਬੇਸ ਨਵੇਂ ਸ਼ਿਮਰ ਤੇ। ਦੇਖੋ ਕਿੱਡੇ ਸੋਹਣੇ ਆਰਟੀਕਲ ਆਏ ਆ, ਚਾਰ ਚਾਰ ਰੰਗ ਆਏ ਆ। ਆ ਲਓ ਜੀ, 500 ਰੁਪਏ। ਇਹ ਦੇਣ ਲੈਣ ਨੂੰ ਕਿਸੇ ਨੂੰ ਗਿਫਟ ਕਰਨੇ ਆ ਜਾਂ ਦਾਜ ਐਂਡ ਵਰੀ ਦੇ ਤੁਸੀਂ ਦੇਣ ਲੈਣ ਨੂੰ ਲੈਣੇ ਆ, 650। ਦੇਣ ਲੈਣ ਨੂੰ ਲੈਣੇ ਆ ਤਾਂ ਇਹ ਸਸਤੀਆਂ ਆਈਟਮਾਂ ਵੀ ਹੈਗੀਆਂ ਆਪਣੇ ਕੋਲ ਵੀਰੇ, ਬਹੁਤ ਤਰ੍ਹਾਂ ਦੇ ਮਾਲ ਆਏ ਹੈਗੇ। ਆ ਲਓ ਨਵੇਂ ਬੇਸ, ਰੇਟ ਬਹੁਤ ਘੱਟ, ਬਹੁਤ ਹੀ ਜੈਨੂਅਨ। ਆ ਲਓ ਜੀ, ਕਿੱਡਾ ਸੋਹਣਾ ਆਰਟੀਕਲ ਆਇਆ ਭਾਜੀ, ਰੇਟ ਇਹਦਾ?
ਰੇਟ ਭਾਜੀ 1250।
ਲਓ ਜੀ, ਨਵਾਂ ਬੇਸ ਦੇਖੋ, ਜਿੰਮੀ ਚੂ ਤੇ, ਜਿੰਮੀ ਚੂ ਤੇ ਆਇਆਗਾ 1250 ਚ, ਸਿਰਫ 1250 ਚ ਐਡਾ ਸੋਹਣਾ ਡਿਜ਼ਾਈਨ ਆਇਆ ਹੈਗਾ। ਅਗਲਾ ਡਿਜ਼ਾਈਨ ਦਿਖਾਓ ਸਾਹਿਲ ਭਾਜੀ।
ਆ ਲਓ ਭਾਜੀ, ਡਿਜ਼ਾਈਨ ਬਹੁਤ ਹੈ ਤੇ ਵੀਡੀਓ ਬਹੁਤ ਆਪਣੀ ਲੰਬੀ ਹੋ ਰਹੀ ਹੈ।
ਲੰਬੀ ਹੋ ਜਾਂਦੀ ਹੈ, ਡਿਜ਼ਾਈਨ ਸਾਰੇ ਦਿਖਾਏ ਨਹੀਂ ਜਾਂਦੇ। ਜੇ ਸਾਰੇ ਡਿਜ਼ਾਈਨ ਦੇਖਣੇ ਆ, ਤੁਸੀਂ ਦੁਕਾਨ ਤੇ ਆਣਾ ਪਊ ਭੈਣੇ।
ਬਿਲਕੁਲ ਜੀ।
ਦੁਕਾਨ ਤੇ ਆਣਾ ਪਊ ਜੇ ਸਾਰੇ ਡਿਜ਼ਾਈਨ ਦੇਖਣੇ ਆ ਵੀਰੇ। ਆ ਲਓ ਜੀ, ਅਗਲੀ ਆਈਟਮ ਆ ਲਓ ਜੀ, ਗਲੇ ਤੇ ਵਰਕ ਆਊਗਾ ਵੀਰੇ, ਚਾਰ ਕਲਰ ਆਣਗੇ, ਚਾਰੇ ਕਲਰ ਨਵੇਂ ਆ ਜੀ।
ਚਾਰ ਕਲਰ
ਰੇਟ 1050 ਰੁਪਏ ਸਿਰਫ, 1050 ਚ ਚਾਰ ਕਲਰ, ਗਲੇ ਦੇ ਫਰੰਟ ਤੇ ਵਰਕ ਹੈ।
ਆ ਲਓ ਭਾਜੀ, 1250 ਵਾਲੇ ਦੇ ਦੋ ਰੰਗ ਹੋਰ ਆ ਗਏ।
ਦੋ ਰੰਗ ਹੋਰ ਆ ਗਏ ਜੀ ਜਿੰਮੀ ਚੂ ਦੇ। ਦੇਖੋ ਜੀ, ਨਵੀਂ ਆਈਟਮ ਆਈ ਹੈ, ਵਰਕ ਨਵਾਂ ਆਇਆਗਾ, ਦੇਖੋ ਬੇਸ ਨਵਾਂ ਆਇਆਗਾ, ਰੇਟ ਅੱਧੇ ਆਏ ਹੈ, ਰੇਟ ਸਿਰਫ 1250 ਚ। ਪਲੇਨ ਕੱਪੜਾ ਆਂਦਾ ਜੀ ਇਸ ਰੇਟ 'ਚ, ਜਿਸ ਰੇਟ 'ਚ ਐਡੇ ਹੈਵੀ ਸੂਟ ਦੇ ਰਹੇ ਹੈਗੇ। ਲਿਆਓ ਜੀ ਅਗਲੀ ਆਈਟਮ।
ਆ ਲਓ ਭਾਜੀ, ਅਗਲੀ ਆਈਟਮ ਲਓ ਭਾਜੀ, ਚਾਰ ਕਲਰ, 500 ਦੀ ਰੇਂਜ ਚ, ਗਲੇ ਵਾਲਾ ਡਿਜ਼ਾਈਨ।
ਲਓ ਜੀ, ਗਲੇ ਵਾਲਾ ਡਿਜ਼ਾਈਨ ਆਇਆ ਹੈਗਾ 500 ਦੀ ਰੇਂਜ 'ਚ, ਕਿੱਡਾ ਸੋਹਣਾ ਫੋਟੋਆਂ ਵਾਲੇ ਡਿਜ਼ਾਈਨ ਆਏ ਆ ਜੀ, ਫੋਟੋਆਂ ਵਾਲੇ, ਫੋਟੋਆਂ ਵਾਲੇ ਡਿਜ਼ਾਈਨ ਆਏ ਆ, ਡਾਰਕ ਚਾਰਟ 500 ਰੁਪਏ 'ਚ। ਲਿਆਓ ਜੀ ਅਗਲੀ ਆਈਟਮ।
ਆ ਲਓ ਭਾਜੀ।
ਇਹ ਤਾਈਓ ਪੈਕ ਪੈਕ ਦਿਖਾ ਰਹੇ ਆ ਜੀ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ, ਸਾਰੇ ਡਿਜ਼ਾਈਨ ਨਹੀਂ ਦਿਖਾਏ ਜਾਂਦੇ। ਤੁਸੀਂ ਸਾਰੇ ਡਿਜ਼ਾਈਨ ਦੇਖਣੇ ਆ ਤਾਂ ਦੁਕਾਨ ਤੇ ਆ ਜਾਓ ਮੇਰਾ ਵੀਰ।
ਦੁਕਾਨ ਤੇ ਆਣਾ ਪਊ। ਆ ਲਓ 500 ਦੀ ਰੇਂਜ ਚ।
ਗੋਰੀ ਭਾਜੀ, ਇੱਧਰ ਆ ਜਾਓ, ਇੱਧਰ ਆ ਜਾਓ।
ਇੱਧਰ ਆਓ ਭਾਜੀ, ਆਹ ਦੇਖੋ ਤੋਹਫੇ ਤੁਹਾਨੂੰ, ਆਹ ਦੇਖੋ, ਆਹ ਚੈੱਕ ਕਰੋ ਪਹਿਲਾਂ ਬੁਟੀਕ ਦਾ ਵਰਕ, ਬੁਟੀਕ ਦਾ ਵਰਕ ਚੈੱਕ ਕਰੋ ਖਾਦੀ ਦੇ ਉੱਪਰ। ਖਾਦੀ ਦੇ ਉੱਪਰ ਨਵੇਂ ਨਵੇਂ ਕੱਪੜੇ ਆ ਗਏ ਆਪਣੇ ਕੋਲੋਂ, 15-1500 ਵਾਲੇ, 2-2 2000 ਵਾਲੇ। ਤੇ ਭਾਜੀ ਬੋਟਮ ਤੇ ਰਹੂਗਾ ਵਰਕ, ਆਹ ਬੋਟਮ ਹੈ, ਆਹ ਚੈੱਕ ਕਰ ਸਕਦੇ ਲੰਬਾਈ, ਲੰਬਾਈ ਚੈੱਕ ਕਰ ਲਓ ਭਾਜੀ। 480 ਰੁਪਏ ਦਾ ਸੂਟ ਹੈ, 480 ਦਾ। ਚੈੱਕ ਕਰੋ ਵੀਰੇ, ਸਟਾਈਲ ਭਾਜੀ ਦਿਖਾਓ, ਇਹਦਾ ਡਿਜ਼ਾਈਨ ਦਿਖਾਓ। ਆ ਲਓ ਵੀਰੇ।
ਆ ਜਾਓ ਭਾਜੀ, ਆ ਜਾਓ।
ਆਇਓ ਭਾਜੀ, ਆਇਓ। ਭਾਜੀ, ਮੇਲਾ ਅੱਧ ਫ੍ਰੀ ਵਾਲਾ ਰੇਟ, ਫ੍ਰੀ ਵਾਲਾ ਭਾਜੀ, ਫ੍ਰੀ ਵਾਲਾ।
ਫ੍ਰੀ ਵਾਲੇ ਰੇਟਾਂ ਦੇ ਵਿੱਚ ਮਿਲਦੇ ਪਏ ਆ ਜੀ ਤੁਹਾਨੂੰ ਬੁਟੀਕ ਵਾਲੇ ਸੂਟ।
ਵਾਲਾ ਭਾਜੀ
15-1500 ਦੀਆਂ ਕਢਾਈਆਂ ਆ ਗਈਆਂ ਨੇ 480 ਦੀ ਰੇਂਜ 'ਚ। ਆਜੋ ਭਾਜੀ, ਆਜੋ, ਇੱਧਰ ਆਜੋ। ਆ ਲਓ, ਡਿਜ਼ਾਈਨ ਚੈੱਕ ਕਰੋ। ਆ 480 ਦੀ ਰੇਂਜ 'ਚ ਇੱਕ ਨਹੀਂ, ਦੋ ਨਹੀਂ, 10 ਨਹੀਂ, 20 ਨਹੀਂ, ਘੱਟੋ ਘੱਟ 200 ਡਿਜ਼ਾਈਨ ਮਿਲਣਾ ਤੇ ਕੱਪੜਾ ਮਿਲਣਾ ਪੰਜ, ਛੇ, ਸੱਤ ਤਰ੍ਹਾਂ ਦਾ। ਆਜੋ ਗਾਹਾਂ, ਆਜੋ ਜੀ।
ਆਇਓ ਵੀਰ ਜੀ, ਆਇਓ, ਚੈੱਕ ਕਰੋ ਬੁਟੀਕ ਦੇ ਪੀਸ। 15-1500 ਵਾਲੇ ਨਵੇਂ ਕੱਪੜੇ ਦੇ ਪਾਰਟੀ ਵੇਅਰ ਸੂਟ ਹੈ, ਬੋਟਮ ਤੇ ਵਰਕ ਹੈ। 15-1500 ਵਾਲੇ ਭਾਜੀ ਦੇ ਦੇ ਅੱਧੇ ਰੇਟ ਭਾਜੀ, ਫ੍ਰੀ ਦੇ ਰੇਟ ਦੇ, ਫ੍ਰੀ ਦੇ, ਫ੍ਰੀ ਦੇ ਰੇਟ ਭਾਜੀ, ਫ੍ਰੀ ਦੇ, ਸਿਰਫ 480 ਦੇ, 480 ਦਾ।
ਫ੍ਰੀ ਦੇ ਰੇਟ।
ਡਿਜ਼ਾਈਨ ਚੈੱਕ ਕਰੋ ਭਾਜੀ, ਡਿਜ਼ਾਈਨ, ਡਿਜ਼ਾਈਨ ਚੈੱਕ ਕਰੋ। 480 ਰੁਪਏ ਦਾ ਸੂਟ ਹੈ ਭਾਜੀ, ਬੁਟੀਕ ਦਾ ਪੀਸ ਹੈ, ਦੁਪੱਟੇ ਤੋਂ ਬਗੈਰ ਹੈ, 5 ਮੀਟਰ ਸੂਟ ਹੈ ਵੀਰੇ, 5 ਮੀਟਰ, ਅੱਧੇ ਰੇਟ, ਅੱਧੇ ਰੇਟ ਭਾਜੀ।
ਆ ਲਓ ਜੀ, ਆ ਲਓ ਭਾਜੀ, ਸਾਰੇ
ਚੈੱਕ ਕਰੋ ਜੀ, ਚੈੱਕ ਕਰੋ ਵੀਰੇ। Free, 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 free. ਭਾਜੀ ਰੇਟ ਫ੍ਰੀ ਹੈ। 1500 ਦਾ, 480 ਦਾ ਭਾਜੀ, 480 ਦਾ ਭਾਜੀ।
ਪਲੇਨ ਕੱਪੜਾ ਨਹੀਂ ਆਂਦਾ ਇੰਨੇ ਚ।
15-1500 ਵਾਲੇ ਸੂਟ ਹੈ ਭਾਜੀ, ਚੈੱਕ ਕਰੋ, 480 ਭਾਜੀ, ਚੈੱਕ ਕਰੋ, 480, 480, 480 ਭਾਜੀ, 480 ਭਾਜੀ, ਚੈੱਕ ਕਰੋ ਭਾਜੀ, 480 ਰੁਪਏ।
ਕਲਰ ਚਾਰਟ ਕਿੰਨੇ ਘੈਂਟ ਨਵੇਂ ਕਲਰ ਨਵੇਂ।
ਚਾਰਟ ਕਰੋ ਭਾਜੀ, ਚੈੱਕ ਕਰੋ, 480 ਰੁਪਏ, 480 ਭਾਜੀ, 480, 480 ਭਾਜੀ, ਅੱਧੇ ਰੇਟ ਹੈ, ਲੈ ਨਾ ਜਾਈਓ, ਰਹਿ ਨਾ ਜਾਈਓ, ਲੈ ਗਿਆ, ਲੈ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ।